MeraSheharMeriKhabar ਦੇ ਇਸ ਬੁਲੇਟਿਨ 'ਚ ਮੈਂ ਵਿਵੇਕ ਕੁਮਾਰ Hamdard T V ਦੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ। ਸਭ ਤੋਂ ਪਹਿਲਾਂ Hamdard T V ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। MeraSheharMeriKhabar ਦੇ ਬੁਲੇਟਿਨ ਦਾ ਆਗਾਜ਼ ਮੋਹਾਲੀ ਤੋਂ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਮੋਹਾਲੀ ਦੀ ਅਦਾਲਤ ਨੇ ਸੱਤ ਦਿਨਾਂ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਵਿਜੀਲੈਂਸ ਬਿਊਰੋ ਦੀ ਟੀਮ ਵੱਲੋਂ ਅਦਾਲਤ ਕੋਲੋਂ ਮਜੀਠੀਏ ਦਾ ਬਾਰਾਂ ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀ, ਜਿਸ ਤੇ ਕਾਫੀ ਚਿਰ ਬਹਿਸ ਹੋਈ। ਵਿਜੀਲੈਂਸ ਵੱਲੋਂ ਮਜੀਠੀਆ ਤੇ ਆਮਦਨ ਤੋਂ ਜ਼ਿਆਦਾ ਸੰਪਤੀ ਬਣਾਉਣ ਦਾ ਕੇਸ ਦਰਜ ਕੀਤਾ ਗਿਆ। ਉਹਨਾਂ ਤੇ ਪੰਜ ਸੌ ਚਾਲੀ ਕਰੋੜ ਰੁਪਏ ਦੀ ਗੈਰ ਕਾਨੂੰਨੀ ਸੰਪਤੀ ਬਣਾਉਣ ਦਾ ਇਲਜ਼ਾਮ ਹੈ, ਜਿਸ ਦੀ ਪੜਤਾਲ ਕੀਤੀ ਜਾ ਰਹੀ ਹੈ। ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ ਦੋ ਜੁਲਾਈ ਨੂੰ ਹੋਵੇਗੀ।
ਸਰ, ਇਹ ਆਮਦਨ ਤੋਂ ਵੱਧ ਜਾਇਦਾਦ ਦਾ ਅ, ਪ- ਜਿਹੜਾ ਪਰਚਾ ਕੀਤਾ ਗਿਆ, ਪੀਸੀ ਐਕਟ ਦੇ ਅੰਡਰ ਕੀਤਾ ਗਿਆ, ਸੈਕਸ਼ਨ ਤੇਰਾਂ ਇੱਕ ਬੀ ਤੇ ਤੇਰਾਂ ਅ, ਬੱਤੀ ਦੇ ਅੰਡਰ ਪਰਚਾ ਕੀਤਾ ਗਿਆ।
ਰਿਮਾਂਡ ਮੰਗਿਆ ਕਿੰਨਾ ਗਿਆ ਸੀ?
ਡਰੱਗ ਮਨੀ ਹੈ ਇਹ ਸਰ?
ਰਿਮਾਂਡ ਮੰਗਿਆ ਕਿੰਨਾ ਸੀ, ਮਿਲਿਆ?
ਸਰ, ਬਾਰਾਂ ਦਿਨ ਦਾ ਰਿਮਾਂਡ ਮੰਗਿਆ ਗਿਆ ਸੀਗਾ ਤੇ ਸੱਤ ਦਿਨ ਦਾ ਰਿਮਾਂਡ ਹਜੇ ਦਿੱਤਾ ਗਿਆ। ਤੇ ਜਿਹੜੇ ਅ, ਇਹ ਡਰੱਗ ਮਨੀ, ਇਲਿਸਿਟ ਮਨੀ ਜਿਹੜੀ ਹੈ, ਉਹਦੇ ਟ੍ਰਾਂਜੈਕਸ਼ਨ।
ਇਹ ਸਾਰੀ ਚਰਚਾ ਚੱਲ ਰਹੀ ਹੈਗੀ ਆ, ਇਹ ਸਾਰੀ ਚਰਚਾ ਚੱਲ ਰਹੀ ਹੈ ਵੀ ਇਹ ਡਰੱਗ ਮਨੀ ਹੈ।
ਨਹੀਂ ਨਹੀਂ, ਇਹ ਡਰੱਗ ਲਾਂਡਰਿੰਗ ਦਾ ਮਸਲਾ।
ਸਰ, ਇਹ ਇਲਿਸਿਟ ਮਨੀ ਹੈਗੀ ਹੈ, ਟ੍ਰਾਂਜੈਕਸ਼ਨਸ ਹੈਗੀਆਂ ਨੇ, ਬਹੁਤ ਸਾਰੀਆਂ ਆਈਆਂ ਨੇ। ਹਜੇ ਜਾਂਚ ਦਾ ਹੈਗਾ, ਜਾਂਚ ਦੇ ਵਿੱਚ ਹਜੇ ਤਾਂ ਹੀ ਸਾਨੂੰ ਜਿਹੜਾ ਪੁਲਿਸ ਰਿਮਾਂਡ ਲਿੱਤਾ ਸੱਤ ਦਿਨ ਦਾ, ਉਹਦੇ ਵਿੱਚ ਅੱਗੇ ਆਏਗਾ ਵੀ ਆਹ ਜਿਹੜੀ ਟ੍ਰਾਂਜੈਕਸ਼ਨਸ ਨੇ, ਕੰਪਨੀ ਸਰਾਏ ਇੰਡਸਟਰੀਜ਼, ਇਹ ਸਾਰੀਆਂ ਕਿੱਥੋਂ ਦੀ ਆ ਰਹੀਆਂ ਨੇ, ਕਿਵੇਂ ਇਹਨਾਂ ਦਾ ਹੇਰ ਕਿਵੇਂ ਪੈਸੇ ਲੈ ਰਹੇ ਨੇ। ਦੂਸਰੀ ਚੀਜ਼, ਆਹ ਕੰਪਨੀ ਜਿਹੜੀ ਹੈ, ਵੀਹ ਬਾਰਾਂ ਦੋ ਹਜ਼ਾਰ ਇੱਕੀ ਨੂੰ ਬਿਕਰਮ ਸਿੰਘ ਮਜੀਠੀਆ ਉੱਤੇ ਐਨਡੀਪੀਐਸ ਦਾ ਪਰਚਾ ਹੁੰਦਾ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਹ ਅਰੈਸਟ ਹੋ ਜਾਂਦੇ ਨੇ, ਉਸ ਤੋਂ ਬਾਅਦ ਜਿਹੜਾ ਇਹਨਾਂ ਇਹ ਜਿਹੜੀ ਕੰਪਨੀ ਹੈ, ਇਹ ਲਿਕੁਇਡੇਸ਼ਨ ਦੇ ਵਿੱਚ ਚਲੀ ਜਾਂਦੀ ਹੈ। ਜਿਹੜੀ ਕੰਪਨੀ ਇੰਨੇ ਸਾਲਾਂ ਤੋਂ ਪ੍ਰੋਫਿਟ ਦੇ ਵਿੱਚ ਜਾ ਰਹੀ ਸੀ, ਤਾਂ ਇਹ ਕੰਪਨੀ ਲਿਕੁਇਡੇਸ਼ਨ ਚਲੀ ਜਾਂਦੀ ਹੈ। ਸੋ that ਸਾਰਾ ਜਿਹੜਾ ਇਹਦਾ ਰਿਕਾਰਡ ਸੀ, ਇਹਨੂੰ ਜਿਹੜਾ ਲਿਕੁਇਡੇਟਰ ਦੇ ਕੋਲ ਭੇਜ ਦਿੱਤਾ ਜਾਵੇ ਤੇ ਉਹਦੇ ਵਿੱਚ ਫਿਰ ਸਾਰੀ ਹੇਰ ਫੇਰ ਜਿਹੜੀ ਹੈ, ਜਿਸ ਤਰੀਕੇ ਨਾਲ ਵੀ ਕਰਨੀ ਹੈ, ਵੀ ਸਾਰਾ ਰਿਕਾਰਡ ਹੀ ਗਾਇਬ ਕਰ ਦਿੱਤਾ ਜਾਵੇ ਤਾਂ ਇਹ ਇੱਥੇ ਮਿਲੇ ਨਾ। ਤਾਂ ਇੱਥੇ ਕਾਫੀ ਚੀਜ਼ਾਂ ਨੇ ਦੱਬਣ ਦੀ ਕੋਸ਼ਿਸ਼ ਕੀਤੀ ਗਈ ਹੈ।
ਸਰਕਾਰ ਮੈਨੂੰ ਲੱਗਦਾ ਇੱਕ ਗੱਲ ਹੋਰ ਇੰਟਰਸਟਿੰਗ ਮੈਂ ਤੁਹਾਨੂੰ ਦੱਸਦਾ ਕਿ ਸਰਕਾਰ ਨੇ ਉਹ ਖੇਡ ਦੁਬਾਰਾ ਖੇਡਣਾ ਸ਼ੁਰੂ ਕਰਤਾ ਕਿ ਜਿਹੜੇ ਤਾਂ ਸਰਕਾਰੀ ਤਨਖਾਹ ਲੈਂਦੇ ਸਰਕਾਰੀ ਵਕੀਲ, ਉਹਨਾਂ ਤੋਂ ਬਹਿਸ ਨਹੀਂ ਕਰਾਉਂਦੇ। ਹੁਣ ਫੇਰ ਸਪੈਸ਼ਲ ਪੀਪੀਆਂ ਦਾ ਦੌਰ ਚੱਲ ਪਿਆ ਕਿ ਬਾਹਰੋਂ ਵਕੀਲ ਲੈ ਕੇ ਆਓ। ਹੁਣ ਤੁਹਾਨੂੰ ਕੀ ਦੱਸਿਆ ਹੋਣਾ? ਤੁਹਾਨੂੰ ਦੱਸਿਆ ਪੰਜ ਸੌ ਕਰੋੜ ਦੀ ਗੱਲ ਕੀਤੀ ਕੋਈ?
ਬਿਲਕੁਲ।
ਪੰਜ ਸੌ ਕਰੋੜ ਦੀ ਗੱਲ ਕਰਦੇ ਨੇ। ਆ ਐਫ ਆਈ ਆਰ ਦੇ ਵਿੱਚ ਇਹਨਾਂ ਦਾ ਪੈਰਾ ਨੰਬਰ ਤਿੰਨ ਪੜ੍ਹੋ ਤੁਸੀਂ, ਜਿੱਥੇ ਤਾਂ ਕਰਦੇ ਨੇ ਪੰਜ ਸੌ ਕਰੋੜ ਦਾ ਜ਼ਿਕਰ, ਔਰ ਆਪਣੀ ਐਫ ਆਈ ਆਰ ਦੇ ਵਿੱਚ ਕਹਿ ਰਹੇ ਨੇ, ਕਹਿੰਦੇ ਜੀ ਜਿਹੜਾ ਇਹਨਾਂ ਨੇ ਇਲੈਕਸ਼ਨ ਐਫੀਡੇਵਿਟ ਦਿੱਤਾ ਸੀ, ਉਹ ਇਲੈਕਸ਼ਨ ਐਫੀਡੇਵਿਟ ਦੋ ਹਜ਼ਾਰ ਗਿਆਰਾਂ ਬਾਰਾਂ ਦਾ ਚੱਕਿਆ। ਕਹਿੰਦੇ ਜੀ ਉਹਦੇ ਚ ਚਾਲੀ ਲੱਖ ਰੁਪਏ ਦਾ ਫਰਕ ਆ ਰਿਹਾ। ਮਤਲਬ ਕਿੱਥੇ ਤਾਂ ਪੰਜ ਸੌ ਕਰੋੜ ਵੀ ਮੇਰੇ ਕੋਲ ਆਮਦਨ ਤੋਂ ਵੱਧ ਪੰਜ ਸੌ ਕਰੋੜ ਦੀ ਜਾਇਦਾਦ ਹੈ, ਕਿੱਥੇ ਜੋ ਲਿਖਤੀ ਐਫ ਆਈ ਆਰ ਦੇ ਵਿੱਚ ਹੈ ਸਿਰਫ ਸੰਤਾਲੀ ਲੱਖ ਰੁਪਏ ਦਾ ਫਰਕ ਹੈ, ਉਹਦੇ 'ਚ ਵੀ ਝੂਠ ਬੋਲ ਕੇ ਗਏ ਨੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਹੁਣ ਨਸ਼ਾ ਤਸਕਰਾਂ ਦੇ ਖਿਲਾਫ ਚੱਲ ਰਹੀ ਕਾਰਵਾਈ ਨੂੰ ਹੋਰ ਤੇਜ਼ ਕਰਨ ਦੇ ਸੰਕੇਤ ਦਿੱਤੇ ਗਏ ਨੇ। ਉਹਨਾਂ ਸਪਸ਼ਟ ਕੀਤਾ ਹੈ ਕਿ ਚਾਹੇ ਕਿੰਨੀ ਵੀ ਵੱਡੀ ਪਹੁੰਚ ਕਿਉਂ ਨਾ ਹੋਵੇ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਸੰਕੇਤ ਦਿੱਤਾ ਹੈ ਕਿ ਆਉਣ ਵਾਲੇ ਦਿਨਾਂ 'ਚ ਕੁਝ ਹੋਰ ਵੱਡੇ ਤਸਕਰ ਜੇਲ੍ਹ ਜਾਣਗੇ ਅਤੇ ਗੈਰ ਕਾਨੂੰਨੀ ਸੰਪਤੀਆਂ ਤਬਾਹ ਕੀਤੀਆਂ ਜਾਣਗੀਆਂ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੁੱਖ ਮੰਤਰੀ ਨੇ ਆਖਿਆ ਕਿ ਕਈ ਮਹੀਨਿਆਂ ਤੋਂ ਜੰਗੀ ਪੱਧਰ ਤੇ ਨਸ਼ਾ ਵਿਰੋਧੀ ਮੁਹਿੰਮ ਚੱਲ ਰਹੀ ਹੈ। ਪੰਚਾਇਤਾਂ ਫਤਵੇ ਜਾਰੀ ਕਰ ਰਹੀਆਂ ਨੇ ਕਿ ਨਸ਼ੇ ਦੇ ਨਾਲ ਫੜੇ ਜਾਣ ਵਾਲਿਆਂ ਦਾ ਸਾਥ ਨਹੀਂ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਜੋ ਲੋਕ ਦੂਜਿਆਂ ਦੇ ਘਰ ਉਜਾੜ ਕੇ ਆਪਣੇ ਮਹਿਲ ਬਣਾ ਰਹੇ ਨੇ, ਉਹਨਾਂ ਤੇ ਬੁਲਡੋਜ਼ਰ ਚਲਾਇਆ ਗਿਆ ਹੈ। ਉਹਨਾਂ ਕਿਹਾ ਕਿ ਅਸੀਂ ਪਹਿਲਾਂ ਹੀ ਕਹਿ ਰਹੇ ਹਾਂ ਕਿ ਸਬੂਤ ਆਉਣ ਦਿਓ, ਵੱਡਿਆਂ ਦੀ ਵੀ ਵਾਰੀ ਆਏਗੀ।
ਸੋ ਆਮ ਆਦਮੀ ਪਾਰਟੀ ਦਾ ਇਹ ਗਰੰਟੀ ਦੇ ਰੂਪ ਦੇ ਵਿੱਚ ਇਹ ਅਸੀਂ ਕਿਹਾ ਹੋਇਆ ਸੀ। ਟਾਈਮ ਥੋੜਾ ਜਿਹਾ ਲੱਗ ਗਿਆ ਕਿਉਂਕਿ ਪਲੈਨਿੰਗ ਬਣਾਉਣ ਨੂੰ ਟਾਈਮ ਲੱਗ ਜਾਂਦਾ ਕਿ ਕਿਵੇਂ ਸਪਲਾਈ ਲਾਈਨ ਤਾਂ ਤੋੜ ਦਾਂਗੇ, ਕੋਈ ਗੱਲ ਨਹੀਂ, ਈਜ਼ੀ ਹੈ, ਪਰ ਸਪਲਾਈ ਲਾਈਨ ਤੋੜਨ ਤੋਂ ਬਾਅਦ ਜਿਹੜੇ ਵਿਦਡਰਾਅਲ ਸਿੰਪਟਮਸ ਵਾਲੇ ਜਿਹੜੇ ਐਡਿਕਟਡ ਨੇ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ। ਫਿਰ ਅਸੀਂ ਰੀਹੈਬ ਸੈਂਟਰ ਅਪਡੇਟ ਕੀਤੇ। ਫਿਰ ਸਾਨੂੰ ਪਤਾ ਲੱਗਿਆ ਕਿ ਵਿੱਚ ਕੁਝ ਪੁਲਿਸ ਦੇ ਵੀ ਜਿਹੜੇ ਮੁਲਾਜ਼ਮ ਨੇ ਉਹ ਰਲੇ ਹੋਏ ਨੇ, ਕੋਈ ਦੱਸ ਦਿੰਦੇ ਨੇ, ਜਿਹੜੇ ਛੋਟੇ ਲੈਵਲ ਦੇ ਮੁਲਾਜ਼ਮ ਨੇ ਉਹ ਦੱਸ ਦਿੰਦੇ ਨੇ ਕਿ ਅੱਜ ਇੱਥੇ ਛਾਪਾ ਪਊਗਾ, ਉਹਨਾਂ ਨੂੰ ਦੱਸ ਦਿੰਦੇ ਆ। ਤਾਂ ਉਹਦੇ ਨਾਲ ਵੀ ਕਈ ਜਿਹੜੇ ਆਪਰੇਸ਼ਨ ਸਾਡੇ ਜਾਂ ਛਾਪੇ ਜਿਹੜੇ ਨੇ ਫੇਲ ਹੋਏ। ਸੋ ਉਹਨਾਂ ਦੀਆਂ ਬਹੁਤ ਵੱਡੇ ਲੈਵਲ ਤੇ ਟ੍ਰਾਂਸਫਰ ਕੀਤੀਆਂ। हर रोज हम जो ड्रग्स की खेप पकड़ते हैं, कहां से आती है, कौन जिम्मेदार है इसका, यहां कौन संभालता है इनको। तो आपको आने वाले दिनों में भी ऐसी खबरें मिलेंगी कि एक और बड़ी मछली जाल में, एक और बड़ा तस्कर जाल में, एक और बहुत बड़ी प्रॉपर्टी जो ड्रग मनी से बनाई हुई थी उसको धराशायी कर दिया गया। ये आने वाले दिनों में भी खबरें मिलेंगी।
ਕਪੂਰਥਲਾ ਜ਼ਿਲ੍ਹੇ ਦੇ ਪਿੰਡ ਤਲਵੰਡੀ ਪੁਰਦਲ ਤੋਂ ਬਹੁਤ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੇ ਰਹਿਣ ਵਾਲੇ ਨੌਜਵਾਨ ਰਣਜੀਤ ਸਿੰਘ ਦੀ ਅਮਰੀਕਾ 'ਚ ਕੈਂਸਰ ਦੀ ਬਿਮਾਰੀ ਕਾਰਨ ਮੌਤ ਹੋ ਗਈ ਹੈ। ਰਣਜੀਤ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਅਤੇ ਮਹਿਜ਼ ਅੱਠ ਮਹੀਨੇ ਪਹਿਲਾਂ ਹੀ ਚੰਗੇ ਭਵਿੱਖ ਦੀ ਭਾਲ 'ਚ ਅਮਰੀਕਾ ਗਿਆ ਸੀ। ਵਿਦੇਸ਼ ਜਾਣ ਤੋਂ ਬਾਅਦ ਉਸ ਨੂੰ ਪਤਾ ਚੱਲਿਆ ਹੈ ਕਿ ਉਸ ਨੂੰ ਕੈਂਸਰ ਹੈ, ਜਿਸ ਤੋਂ ਬਾਅਦ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਹੈ। ਰਣਜੀਤ ਸਿੰਘ ਨੂੰ ਪਰਿਵਾਰ ਨੇ ਪੰਜਾਹ ਲੱਖ ਰੁਪਏ ਦਾ ਕਰਜ਼ਾ ਲੈ ਕੇ ਵਿਦੇਸ਼ ਭੇਜਿਆ ਸੀ, ਪਰ ਪਰਿਵਾਰ ਨੂੰ ਕੀ ਪਤਾ ਸੀ ਕਿ ਉਹਨਾਂ ਦੇ ਘਰ ਦਾ ਇਕਲੌਤਾ ਚਿਰਾਗ ਵਿਦੇਸ਼ ਦੀ ਧਰਤੀ ਤੇ ਕਦੇ ਜਿੰਦਾ ਵਾਪਸ ਨਹੀਂ ਆਵੇਗਾ। ਜਿਵੇਂ ਹੀ ਪਰਿਵਾਰ ਨੂੰ ਰਣਜੀਤ ਦੀ ਮੌਤ ਹੋਣ ਦੀ ਖਬਰ ਮਿਲੀ ਤਾਂ ਸਾਰੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਪੀੜਤ ਪਰਿਵਾਰ ਵੱਲੋਂ ਸਰਕਾਰ ਕੋਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਇਕਲੌਤੇ ਪੁੱਤਰ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ 'ਚ ਪਰਿਵਾਰ ਦੀ ਮਦਦ ਕੀਤੀ ਜਾਵੇ।
ਰਾਸ਼ਟਰੀ ਜਾਂਚ ਏਜੰਸੀ ਐਨਆਈਏ ਵੱਲੋਂ ਪੰਜਾਬ 'ਚ ਛੇ ਤੋਂ ਸੱਤ ਥਾਵਾਂ ਤੇ ਛਾਪੇਮਾਰੀ ਕੀਤੀ ਗਈ। ਇਸੇ ਤਹਿਤ ਜਲੰਧਰ ਦੇ ਪੌਸ਼ ਇਲਾਕੇ 'ਚ ਪੈਂਦੀ ਫਰੈਂਡਸ ਕਲੋਨੀ 'ਚ ਸਵੇਰੇ ਸੱਤ ਵਜੇ ਐਨਆਈਏ ਦੀ ਟੀਮ ਵੱਲੋਂ ਸਥਾਨਕ ਪੁਲਿਸ ਦੇ ਨਾਲ ਮਿਲ ਕੇ ਇੱਕ ਕਿਰਾਏਦਾਰ ਕੋਲੋਂ ਪੁੱਛਗਿੱਛ ਕੀਤੀ ਗਈ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕਿਰਾਏਦਾਰ ਦੇ ਕਮਰੇ ਵਿੱਚੋਂ ਐਨਆਈਏ ਅਧਿਕਾਰੀਆਂ ਨੂੰ ਕੁਝ ਦਸਤਾਵੇਜ਼ ਅਤੇ ਡਿਜੀਟਲ ਡਿਵਾਈਸ ਬਰਾਮਦ ਹੋਈਆਂ ਨੇ, ਜਿਨ੍ਹਾਂ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਸ਼ੱਕੀ ਵਿਅਕਤੀ ਦੇ ਮੋਬਾਈਲ ਫੋਨ ਨੂੰ ਵੀ ਖੰਗਾਲਿਆ ਜਾ ਰਿਹਾ ਹੈ। ਟੀਮ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਫਰੈਂਡਸ ਕਲੋਨੀ 'ਚ ਕਿਹੜੇ-ਕਿਹੜੇ ਲੋਕ ਇਸ ਵਿਅਕਤੀ ਦੇ ਸੰਪਰਕ ਵਿੱਚ ਸਨ। ਛਾਪੇਮਾਰੀ ਦੌਰਾਨ ਕਿਸੇ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਅਤੇ ਘਰ ਦੇ ਬਾਹਰ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ। ਐਨਆਈਏ ਵੱਲੋਂ ਇਹ ਛਾਪੇਮਾਰੀ ਕਿਸ ਮਸਲੇ ਨਾਲ ਕੀਤੀ ਗਈ ਹੈ, ਇਸ ਬਾਰੇ ਹਾਲੇ ਤੱਕ ਕੋਈ ਅਧਿਕਾਰਕ ਜਾਣਕਾਰੀ ਹਾਸਲ ਨਹੀਂ ਹੋ ਸਕੀ ਹੈ। ਉਧਰ ਪੰਜਾਬ ਦੇ ਨਾਲ ਨਾਲ ਹਰਿਆਣਾ 'ਚ ਵੀ ਕਈ ਥਾਵਾਂ ਤੇ ਐਨਆਈਏ ਵੱਲੋਂ ਛਾਪੇਮਾਰੀਆਂ ਕੀਤੀਆਂ ਗਈਆਂ ਨੇ। ਜ਼ਿਲ੍ਹਾ ਮੋਗੇ ਦੇ ਥਾਣਾ ਬਾਘਾ ਪੁਰਾਣਾ ਦੇ ਅਧੀਨ ਪੈਂਦੇ ਪਿੰਡ ਢਿਲਵਾਂ ਵਿਖੇ ਇੱਕ ਪਤੀ ਵੱਲੋਂ ਆਪਣੀ ਪਤਨੀ ਪ੍ਰਵੀਨ ਬੇਗਮ ਦਾ ਕਹੀ ਮਾਰ ਕੇ ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਮ੍ਰਿਤਕ ਦੇ ਪਤੀ ਰਿੱਕੀ ਖਾਨ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ। ਜਾਣਕਾਰੀ ਅਨੁਸਾਰ ਰਿੱਕੀ ਖਾਨ ਦਾ ਵਿਆਹ ਕਰੀਬ ਨੌਂ ਸਾਲ ਪਹਿਲਾਂ ਜ਼ਿਲ੍ਹਾ ਬਰਨਾਲਾ ਦੇ ਪਿੰਡ ਮੇਜੋਂ ਵਿਖੇ ਹੋਇਆ ਸੀ, ਜਿਸ ਤੋਂ ਬਾਅਦ ਦੋਵਾਂ ਕੋਲ ਦੋ ਬੱਚੇ ਵੀ ਨੇ। ਮ੍ਰਿਤਕ ਦੀ ਮਾਂ ਨੇ ਆਖਿਆ ਹੈ ਕਿ ਦੋਸ਼ੀ ਨੂੰ ਵੀ ਇਸੇ ਤਰ੍ਹਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਹੀ ਉਹਨਾਂ ਨੂੰ ਸਬਰ ਮਿਲੇਗਾ। ਡੀਐਸਪੀ ਦਲਵੀਰ ਸਿੰਘ ਨੇ ਦੱਸਿਆ ਹੈ ਕਿ ਰਿੱਕੀ ਖਾਨ ਆਪਣੀ ਪਤਨੀ ਦੇ ਚਰਿੱਤਰ ਤੇ ਸ਼ੱਕ ਕਰਦਾ ਸੀ, ਜਿਸ ਕਰਕੇ ਉਹਨਾਂ ਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ।
ਸਾਨੂੰ ਸੁਬਾਹ ਫੋਨ ਲਾ ਕੀਤਾ ਸਾਡੀ ਦੋਹਤੀ ਨੇ।
ਹਾਂਜੀ।
ਮੈਨੂੰ ਕਹਿੰਦੀ ਮਾਮੀ ਪ੍ਰਵੀਨ ਦੇ ਸੱਟ ਵੱਜੀ, ਕਹਿੰਦੀ ਤੂੰ ਛੇਤੀ ਆ ਜਾ।
ਹਾਂ ਹਾਂ।
ਮੈਂ ਕਿਹਾ ਠੀਕ ਆ।
ਹੂੰ।
ਉਦੋਂ ਬਾਅਦ ਚ ਫਿਰ ਇਹਨਾਂ ਨੇ ਚਾਚੇ ਨੂੰ ਫੋਨ ਲਾਇਆ, ਬੇਗੂ ਨੂੰ।
ਹੂੰ।
ਕੁੜੀ ਕਹਿੰਦੀ ਮਾਮਾ ਵੀ ਤੁਸੀਂ ਛੇਤੀ ਆ ਜਾਓ, ਪ੍ਰਵੀਨ ਹੈ ਨਹੀਂ ਗੀ।
ਹੂੰ ਹੂੰ।
ਸਾਨੂੰ ਨਹੀਂ ਪਤਾ ਇਹਨਾਂ ਦੀ ਕੀ ਗੱਲ ਹੋਈ ਹੈ ਕੀ ਨਹੀਂ ਹੋਈ। ਜਦੋਂ ਆਏ ਹੋਏ ਪਹਿਲਾਂ ਤਾਂ, ਹੁਣ ਤਾਂ ਹੈ ਨਹੀਂ ਸੀ, ਜਮਾਂ ਹੀ ਹੈ ਨਹੀਂ ਸੀ।
ਅੱਛਾ, ਪਹਿਲਾਂ ਕੋਈ ਲੜਾਈ ਵਗੈਰਾ ਰਹਿੰਦੀ ਸੀ? ਹਾਂ।
ਜਦੋਂ ਸੀਗੀ ਉਦੋਂ ਮਾਰ ਦਿੰਦੇ, ਉਦੋਂ ਸਾਨੂੰ ਅੱਧਾ ਦੁੱਖ ਹੁੰਦਾ, ਪਰ ਹੁਣ ਇਹਨਾਂ ਨੇ ਜਾਣ ਕੇ ਹਨੱਕੀ ਮਾਰੀ ਆ।
ਠੀਕ ਹੈ। ਹੁਣ ਕੀ ਚਾਹੁੰਦੇ ਹੋ ਤੁਸੀਂ, ਕੀ ਮੰਗ ਕਰਦੇ?
ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਉਹਦੇ ਇਹਨਾਂ ਦੇ ਮੁੰਡੇ ਦੀ ਨਾਲ ਹੀ ਬਸ ਲਾਸ਼ ਹੋਵੇ, ਮੈਨੂੰ ਮੈਨੂੰ ਸਬਰ ਆ ਜਾਊਗਾ। ਮੇਰੀ ਧੀ ਮਾਰੀ, ਇਹਨਾਂ ਦਾ ਵੀ ਇਹਨਾਂ ਦਾ ਵੀ ਪੁੱਤ ਮਰਨਾ ਚਾਹੀਦਾ।
ਇਹ ਕਿੰਨੇ ਬੱਚੇ ਆ?
ਦੋ ਬੱਚੇ, ਅੱਠ ਸਾਲ ਦਾ ਮੁੰਡਾ, ਛੇ ਸਾਲ ਦੀ ਕੁੜੀ ਆ।
ਕੀ ਨਾਮ ਆ?
ਕੁਲਦੀਪ।
ਇਹ ਕੁਲਦੀਪ ਜੀ, ਕੀ ਲੱਗਦੇ ਤੁਹਾਡੇ ਜਿਹੜੇ ਇਹ?
ਮੇਰੀ ਭਤੀਜੀ ਸੀ ਜੀ।
ਹਾਂਜੀ, ਕੀ ਗੱਲ ਹੋਈ ਆ ਪੂਰੀ ਇਹ?
ਇਹਨਾਂ ਦੇ ਕੋਈ ਰੌਲੇ ਦਾ ਤਾਂ ਕੋਈ ਸਮਝ ਨਹੀਂ ਲੱਗੀ।
ਹਾਂ।
ਵੀ ਮਾੜਾ ਮੋਟਾ ਤਾਂ ਘਰਾਂ ਚੱਲਦਾ ਹੀ ਰਹਿੰਦਾ। ਕੱਲ ਮੇਰੇ ਕੋਲ ਜਾ ਕੇ ਵੀ ਆਈ ਆ, ਫੁੱਫੜ ਦਾ ਪਤਾ ਲੈ ਕੇ ਆਈ ਆ, ਢਿੱਲਾ ਸੀਗਾ।
ਹਾਂ ਹਾਂ। ਹਾਂ ਹਾਂ। ਹਾਂ ਹਾਂ।
ਤੇ ਕੋਈ ਵਧੀਆ ਸੋਹਣੀਆਂ ਗੱਲਾਂ ਕਰੀਆਂ, ਕੋਈ ਉਹਦੀ ਸਿਹਤ ਤੇ ਅਸਰ ਨਹੀਂ ਸੀ ਆਏ।
ਹਾਂ ਹਾਂ।
ਤੇ ਤੜਕੇ ਕਹਿੰਦੇ ਵੀ ਮਾੜਾ ਮੋਟਾ ਬੋਲੀ ਜਾਂਦੇ ਆ। ਮੈਂ ਕਿਹਾ ਮੈਂ ਜਾਂਦੀ ਹਾਂ। ਜਦੋਂ ਨੂੰ ਆਈ ਉਦੋਂ ਉਹਨਾਂ ਨੇ ਕਹੀ ਮਾਰੀ ਤੇ ਵੱਢਤੀ।
ਇਹ ਕਿੰਨਾਂ ਨੇ ਮਾਰੀ ਹੈ ਕਹੀ?
ਉਹਦੇ ਘਰਾਂ ਵਾਲੇ ਨੇ ਮਾਰੀ।
ਅੱਜ ਸਵੇਰੇ ਇਤਲਾਹ ਮਿਲੀ ਸੀ ਥਾਣੇ ਕਿ ਪ੍ਰਵੀਨ ਦਾ ਮਰਡਰ ਹੋ ਗਿਆ ਹੈਗਾ, ਜੋ ਇਸ ਦੇ ਸੰਬੰਧ ਵਿੱਚ ਐਸਐਚਓ ਸਾਹਿਬ ਨੇ ਜਾ ਕੇ ਪਤਾ ਕੀਤਾ ਤਾਂ ਪ੍ਰਵੀਨ ਦੇ ਭਰਾ ਯਾਸੀਨ ਖਾਨ, ਜਿਹੜਾ ਕਿ ਮੱਜੂਕੇ ਪਿੰਡ ਦਾ ਰਹਿਣ ਵਾਲਾ, ਬਰਨਾਲਾ ਜ਼ਿਲ੍ਹੇ 'ਚ ਪੈਂਦਾ ਪਿੰਡ ਇਹ, ਮੱਜੂਕੇ ਦੇ ਰਹਿਣ ਵਾਲੇ ਨੇ ਬਿਆਨ ਇਹਨਾਂ ਪਾਸ ਕਲਮਬੱਧ ਕਰਾਇਆ ਕਿ ਉਸਦੀ ਭੈਣ ਦਾ ਉਸਦੇ ਘਰ ਵਾਲੇ ਰਿਖੀ ਖਾਨ ਨਾਲ ਕਾਫੀ ਦੇਰ ਤੋਂ ਝਗੜਾ ਚੱਲਦਾ ਆ ਰਿਹਾ ਸੀਗਾ। ਅਸਲ 'ਚ ਰਿਖੀ ਖਾਨ ਨੂੰ ਸ਼ੱਕ ਸੀ ਕਿ ਉਹਦੀ ਵਾਈਫ ਪ੍ਰਵੀਨ ਦੇ ਕਿਸੇ ਗੈਰ ਮਰਦ ਨਾਲ ਸੰਬੰਧ ਨੇ। ਉਸੇ ਸ਼ੱਕ ਦੇ ਬਿਨਾਂ ਤੇ ਇਹਨਾਂ ਦਾ ਝਗੜਾ ਚੱਲਦਾ ਸੀ। ਅੱਜ ਉਸੇ ਝਗੜੇ ਦੇ ਚੱਲਦੇ ਹੋਏ ਇਹਨੇ ਰਿਖੀ ਖਾਨ ਨੇ ਕਹੀ ਦੀਆਂ ਸੱਟਾਂ ਮਾਰ ਕੇ ਉਹਦੇ ਸਿਰ 'ਚ, ਉਹਦੇ ਮੂੰਹ ਤੇ ਤੇ ਉਹਦੇ ਗਲ ਥੱਲੇ ਸੱਟਾਂ ਮਾਰ ਕੇ ਉਹਨੂੰ ਕਤਲ ਕਰ ਦਿੱਤਾ।
ਜ਼ਿਲ੍ਹਾ ਮਾਨਸਾ ਦੇ ਕਸਬਾ ਬੁਢਲਾਡਾ ਵਿਖੇ ਐਨਆਈਏ ਵੱਲੋਂ ਤੜਕਸਾਰ ਯੂਟਿਊਬਰ ਸੁਖਬੀਰ ਦੇ ਘਰ ਤੇ ਰੇਡ ਕੀਤੀ ਗਈ। ਇਸ ਦੌਰਾਨ ਯੂਟਿਊਬਰ ਸੁਖਬੀਰ ਸਿੰਘ ਘਰ 'ਚ ਮੌਜੂਦ ਨਹੀਂ ਸੀ, ਜਿਸ ਤੋਂ ਬਾਅਦ ਕਰੀਬ ਡੇਢ ਘੰਟੇ ਤੱਕ ਐਨਆਈਏ ਦੀ ਟੀਮ ਵੱਲੋਂ ਘਰ 'ਚ ਸਰਚ ਕੀਤੀ ਗਈ। ਐਨਆਈਏ ਦੀ ਟੀਮ ਵੱਲੋਂ ਜਾਂਦੇ ਸਮੇਂ ਯੂਟਿਊਬਰ ਸੁਖਬੀਰ ਸਿੰਘ ਨੂੰ ਐਨਆਈਏ ਦਫ਼ਤਰ ਚੰਡੀਗੜ੍ਹ ਵਿਖੇ ਆਉਣ ਲਈ ਕਿਹਾ ਗਿਆ ਹੈ। ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਯੂਟਿਊਬਰ ਸੁਖਬੀਰ ਸਿੰਘ ਦੀ ਪਾਕਿਸਤਾਨ ਦੇ ਡੌਨ ਸ਼ਹਿਜ਼ਾਦ ਭੱਟੀ ਦੇ ਨਾਲ ਚੈਟ ਅਤੇ ਗੱਲਬਾਤ ਹੋਣ ਨੂੰ ਲੈ ਕੇ ਇਹ ਰੇਡ ਕੀਤੀ ਗਈ ਸੀ। ਰੇਡ ਦੌਰਾਨ ਭਾਰੀ ਪੁਲਿਸ ਫੋਰਸ ਵੀ ਮੌਜੂਦ ਸੀ ਅਤੇ ਕਿਸੇ ਨੂੰ ਵੀ ਘਰ ਦੇ ਨੇੜੇ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਜ਼ਿਲ੍ਹਾ ਅੰਮ੍ਰਿਤਸਰ ਦੇ ਸਰਹੱਦੀ ਤਹਿਸੀਲ ਅਜਨਾਲਾ ਦੇ ਪਿੰਡ ਜੋਸ਼ ਮਹਾਰ ਵਿਖੇ ਗਲੀ 'ਚ ਸੀਸੀਟੀਵੀ ਲਗਾਉਣ ਨੂੰ ਲੈ ਕੇ ਇੱਕ ਧਿਰ ਨੇ ਦੂਸਰੀ ਧਿਰ ਤੇ ਗੋਲੀਆਂ ਚਲਾ ਦਿੱਤੀਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਵਿਅਕਤੀ ਰਘਬੀਰ ਸਿੰਘ ਨੇ ਦੱਸਿਆ ਕਿ ਪਿੰਡ ਦਾ ਸਰਪੰਚ ਅਮਰਜੀਤ ਸਿੰਘ ਨਸ਼ਾ ਪੱਤਾ ਵੇਚਣ ਦਾ ਕੰਮ ਕਰਦਾ ਹੈ, ਜਿਸ ਕਰਕੇ ਸਾਡੇ ਵੱਲੋਂ ਸੀਸੀਟੀਵੀ ਕੈਮਰੇ ਲਗਾਏ ਗਏ, ਜਿਸ ਤੋਂ ਗੁੱਸੇ ਵਿੱਚ ਆ ਕੇ ਉਸਨੇ ਸਾਡੇ ਤੇ ਫਾਇਰ ਕਰ ਦਿੱਤੇ ਅਤੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਹਵਾਈ ਫਾਇਰ ਕੀਤੇ ਜਾਣ ਦੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ। ਉਹਨਾਂ ਨੇ ਕਿਹਾ ਕਿ ਸਾਡੀ ਜਾਨ ਨੂੰ ਖਤਰਾ ਹੈ, ਮੁਲਜ਼ਮ ਤੇ ਸਖਤ ਕਾਰਵਾਈ ਕੀਤੀ ਜਾਵੇ। ਦੂਜੇ ਪਾਸੇ ਪੁਲਿਸ ਨੇ ਕਿਹਾ ਕਿ ਦੋਵੇਂ ਧਿਰਾਂ ਵਿਚਾਲੇ ਪੁਰਾਣੀ ਰੰਜਿਸ਼ ਹੈ, ਕਿਉਂਕਿ ਦੋਵੇਂ ਇੱਕ ਦੂਜੇ ਖਿਲਾਫ ਚੋਣ ਲੜ ਚੁੱਕੇ ਨੇ। ਬਾਕੀ ਮਸਲੇ ਦੀ ਜਾਂਚ ਕੀਤੀ ਜਾ ਰਹੀ ਹੈ, ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹ ਮਹਾਰਾਂ ਦਾ ਅਮਰਜੀਤ ਸਿੰਘ ਸਰਪੰਚ ਆ ਤੇ ਇਹਨੇ ਮਤਲਬ ਪਹਿਲਾਂ ਤਾਂ ਮੈਨੂੰ ਕੱਢੀਆਂ, ਮਤਲਬ ਗੱਡੀਆਂ ਆਪਣੀ ਖਿਲਾਰ ਕੇ ਕੱਢਦਾ ਸੀ, ਬੂਹੇ ਵਿੱਚ ਖਲੋ ਖਲੋ ਕੇ ਕੁਝ ਮਾੜਾ ਚੰਗਾ ਗਾਲਾਂ ਬ- ਗਾਲਾਂ ਕੱਢਦਾ ਸੀ, ਬੋਲਦਾ ਸੀ ਵੀ ਚਲੋ ਵੀ ਇਹ ਬਾਹਰ ਆਵੇ ਤੇ ਮੈਂ ਇਹਦੇ ਫੈਰ ਮਾਰਾਂ, ਗੋਲੀਆਂ ਮਾਰਾਂ। ਬਾਅਦ ਵਿੱਚ ਇਹਨੇ ਫੇਰ ਆ ਕੇ ਤੇ ਆਪਣੇ ਮਤਲਬ ਖਲੋ ਕੇ ਨੇ ਫਿਰ ਮੈਂ ਵੇਖੀ, ਇਹਨੇ ਵੇਖ ਕੇ ਤੇ ਗੋਲੀਆਂ ਚਲਾਈਆਂ, ਸੱਤ ਅੱਠ ਨੌ ਫਾਇਰ ਕੀਤੇ ਨੇ। ਬਾਹਰ ਵੀ ਮੈਂ ਮੋਟਰ ਤੇ ਉਦੋਂ ਵੀ ਇਹਨੇ ਗੱਡੀ ਗੁੱਡੀ ਘੁਮਾਈ, ਉੱਥੇ ਇਹਨੇ ਰੌਂਦ ਕੱਢੇ ਆ ਤੇ ਫਿਰ ਇਹਨੇ ਆ ਕੇ ਘਰ ਵੀ ਇੱਥੋਂ ਇੱਥੋਂ ਵੀ ਕੱਢੇ ਆ ਵੀ ਇਹ ਮਤਲਬ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨੇ ਪੂਰੀ।
ਕਿਉਂ ਕਰਦਾ ਦਾ ਰੰਜਿਸ਼ ਕੀ ਤੁਹਾਡੀ, ਕੀ ਵਜ੍ਹਾ ਰੰਜਿਸ਼ ਕੀ ਹੈ?
ਰੰਜਿਸ਼ ਕੋਈ ਵੀ ਨਹੀਂ, ਮਤਲਬ ਪਤਾ ਨਹੀਂ ਮੈਨੂੰ ਕਿਉਂ ਚਾਹੁੰਦਾ ਵਾ ਵੀ ਆਪਣਾ ਕੋਈ ਮਤਲਬ ਚਾਹੁੰਦਾ ਮੈਨੂੰ ਮਤਲਬ ਮਾਰਨਾ ਹੀ ਚਾਹੁੰਦਾ ਵਾ, ਗੱਲ ਕਾਹਦੀ ਆ ਵੀ। ਫਿਰ ਇਹਨੇ ਇਹ ਵੀ ਕਿਹਾ ਵਾ ਵੀ ਮੈਂ ਤਿੰਨ ਤਿੰਨਾਂ ਜਣਿਆਂ ਨੂੰ ਮਾਰਨਾ ਵਾ, ਮੇਰੇ ਪਰਿਵਾਰ ਦੇ ਤਿੰਨ ਜੀ, ਕਹਿੰਦਾ ਵੀ ਮੁੰਡਾ ਵਾ ਬ- ਘਰ ਦੇ ਆ, ਮਤਲਬ ਇਹ ਇਹਨੂੰ ਰੜਕਦੇ ਆ ਵੀ ਇਹਨਾਂ ਨੂੰ ਹੀ ਮਾਰਨਾ ਵਾ।
ਕਿਹੜੀ ਗੱਲ ਤੋਂ ਕੋਈ ਰੰਜਿਸ਼ ਹੈ? ਕੋਈ ਲੜਾਈ ਝਗੜਾ ਤੁਹਾਡਾ ਹੈਗਾ ਪਹਿਲਾਂ ਕੋਈ?
ਮਤਲਬ ਇਹ ਮਤਲਬ ਨਸ਼ੇ ਪੱਤੇ ਕਰਦਾ ਜੇ, ਵੇਚਦਾ ਜੇ, ਇਹਦਾ ਵਪਾਰ ਕਰਦਾ ਜੇ, ਉਹਦੇ ਲਾਗੇ ਅਸੀਂ ਕੈਮਰੇ ਕੂਮਰੇ ਲਾਏ, ਉੱਥੋਂ ਬਹੁਤ ਔਖਾ ਵਾ ਵੀ ਇਹ ਕੈਮਰੇ ਵੀ ਕਿਉਂ ਇਹਨੇ ਲਾਏ ਆ।
ਕੱਲ੍ਹ ਇੱਕ ਸਾਨੂੰ ਇਤਲਾਹ ਮਿਲੀ ਸੀ ਕਿ ਜੌਂਸ ਮਹਾਰ ਪਿੰਡ ਆ ਜੀ, ਉੱਥੋਂ ਅਮਰਜੀਤ ਸਿੰਘ ਸਰਪੰਚ ਆ, ਤੇ ਸਾਨੂੰ ਉੱਥੋਂ ਦਰਖਾਸਤ ਆਈ ਸੀ ਕਿ ਉਹਨੇ ਕੋਈ ਹਵਾਈ ਫਾਇਰ ਕੀਤੇ ਨੇ।
ਠੀਕ ਹੈ ਜੀ, ਜੋ ਸਾਨੂੰ ਇਤਲਾਹ ਆਈ ਉਹਦੇ ਮੁਤਾਬਕ ਅਸੀਂ ਉਹਦੀ ਫਿਲਹਾਲ ਐਫ ਆਈ ਆਰ ਕਰ ਦਿੱਤੀ ਹੈ ਜੀ। ਬਾਕੀ ਅੱਗੇ ਤਫਤੀਸ਼ ਕਰਾਂਗੇ ਜੀ, ਜੋ ਤਫਤੀਸ਼ ਦੌਰਾਨ ਸਾਹਮਣੇ ਆਊਗੀ।
ਸਰ, ਕੋਈ ਰੰਜਿਸ਼ ਸੀ ਪੁਰਾਣੀ, ਕੋਈ ਰੰਜਿਸ਼ ਸੀ?
ਅਹ ਸਾਨੂੰ ਇੰਨਾ ਪਤਾ ਲੱਗਾ ਕਿ ਇਲੈਕਸ਼ਨ ਇੱਕ ਦੂਜੇ ਦੇ ਖਿਲਾਫ ਲੜੀ ਹੈ ਜੀ ਦੋਵਾਂ ਧਿਰਾਂ ਨੇ, ਤੇ ਦੋਵਾਂ ਜਦੋਂ ਇਲੈਕਸ਼ਨ ਇੱਕ ਦੂਜੇ ਦੇ ਖਿਲਾਫ ਲੜੀ ਹੋਵੇ ਤੇ ਦਿਲਾਂ 'ਚ ਰੰਜਿਸ਼ ਹੁੰਦੀ ਆ। ਉਸੇ ਰੰਜਿਸ਼ ਤਹਿਤ ਹੀ ਇਹ ਇੱਕ ਦੂਜੇ ਤੇ ਸ਼ੱਕ ਕਰਦੇ ਨੇ ਵੀ ਸ਼ਾਇਦ ਇਹ ਸਾਨੂੰ ਡਰਾਉਣ ਲਈ ਕੀਤੇ ਆ ਜਾਂ ਸਾਨੂੰ ਕੀਤੇ, ਪਰ ਫਿਲਹਾਲ ਜੋ ਸਾਨੂੰ ਇਤਲਾਹ ਆਈ ਉਸ ਉਹਦੇ ਮੁਤਾਬਕ ਅਸੀਂ ਐਫ I R ਕਰ
ਤੇ ਇੱਕ ਵੀਡੀਓ ਵਾਇਰਲ ਹੋ ਰਹੀ ਜਿਹਦੇ ਵਿੱਚ ਪਤਾ ਲੱਗ ਰਿਹਾ ਕਿ ਘਰ ਦੇ ਵਿੱਚ ਫਾਇਰਿੰਗ ਕਰਿਆ, ਉਸ ਤੋਂ ਇਲਾਵਾ ਵੀ ਕੋਈ ਫਾਇਰਿੰਗ ਕੀਤੀ ਜੀ ਇਹਨੇ?
ਅਹ ਨਹੀਂ ਜੀ, ਉਸ ਤੋਂ ਇਲਾਵਾ ਨਹੀਂ ਕੋਈ, ਉਸ ਵੀਡੀਓ ਦੇ ਆਧਾਰ ਤੇ ਹੀ ਅਸੀਂ ਐਫ ਆਈ ਆਰ ਕੀਤੀ ਹੈ।
ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਦਸੂਹਾ 'ਚ ਸ਼ਰਾਬ ਠੇਕੇਦਾਰਾਂ ਵੱਲੋਂ ਬਾਲਮੀਕੀ ਸਮਾਜ ਦੇ ਪਰਿਵਾਰ ਦੀ ਕਥਿਤ ਕੁੱਟਮਾਰ ਕੀਤੇ ਜਾਣ ਦਾ ਮਸਲਾ ਕਾਫੀ ਗਰਮਾਉਂਦਾ ਦਿਖਾਈ ਦੇ ਰਿਹਾ ਹੈ, ਜਿਸ 'ਚ ਪਰਿਵਾਰ ਦੇ ਛੇ ਮੈਂਬਰ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਸੀ। ਭਾਵੇਂ ਕਿ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਹਮਲਾਵਰਾਂ ਦੇ ਵਿਰੁੱਧ ਮਾਮਲਾ ਵੀ ਦਰਜ ਕਰ ਲਿਆ ਹੈ, ਪਰ ਮੁਲਜ਼ਮਾਂ ਤੇ ਸਖਤ ਕਾਰਵਾਈ ਦੀ ਮੰਗ ਨੂੰ ਲੈ ਕੇ ਬਾਲਮੀਕੀ ਸਮਾਜ ਅਤੇ ਹੋਰ ਰਾਜਨੀਤਿਕ ਜਥੇਬੰਦੀਆਂ ਵੱਲੋਂ ਮੀਟਿੰਗ ਕੀਤੀ ਗਈ। ਇਸ ਮੌਕੇ ਪੀੜਤ ਅਮਨਦੀਪ ਸਿੰਘ ਸ਼ੰਕਰ ਨੇ ਪੁਲਿਸ ਤੇ ਬੇਇਨਸਾਫੀ ਦੇ ਇਲਜ਼ਾਮ ਲਗਾਏ ਨੇ। ਉੱਥੇ ਦੂਜੇ ਆਗੂਆਂ ਨੇ ਚੇਤਾਵਨੀ ਦਿੰਦਿਆਂ ਆਖਿਆ ਹੈ ਕਿ ਜੇਕਰ ਪੀੜਤ ਪਰਿਵਾਰ ਤੇ ਪਰਚਾ ਕੀਤਾ ਤਾਂ ਰੋਸ ਵਜੋਂ ਪੂਰਾ ਪੰਜਾਬ ਬੰਦ ਕਰ ਦਿੱਤਾ ਜਾਵੇਗਾ। ਸੜਕਾਂ ਤੇ ਹੁੱਲੜਬਾਜ਼ੀ ਤੇ ਬੁਲਟ ਦੇ ਪਟਾਕੇ ਪਾਉਣ ਵਾਲਿਆਂ ਤੇ ਸਖਤੀ ਵਰਤੀ ਗਈ ਹੈ। ਨਾਭਾ 'ਚ ਥਾਣਾ ਕੋਤਵਾਲੀ ਦੇ ਦਬੰਗ ਐਸਐਚਓ ਸਰਬਜੀਤ ਸਿੰਘ ਚੀਮਾ ਦੀ ਅਗਵਾਈ 'ਚ ਵਿਸ਼ੇਸ਼ ਨਾਕਾ ਲਗਾਇਆ ਗਿਆ, ਜਿਸ ਦੌਰਾਨ ਬੁਲਟ ਦੇ ਪਟਾਕੇ ਪਾਉਣ ਵਾਲਿਆਂ ਨੂੰ ਸਬਕ ਸਿਖਾਇਆ ਗਿਆ। ਬੁਲਟ ਨੂੰ ਮੋਡੀਫਾਈ ਕਰਵਾ ਕੇ ਗੇੜੀਆਂ ਲਗਾਉਣ ਵਾਲਿਆਂ ਤੇ ਗੱਡੀ ਦੇ ਕਾਲੇ ਸ਼ੀਸ਼ੇ ਕਰਵਾਉਣ ਵਾਲਿਆਂ ਦੇ ਚਲਾਨ ਕੱਟੇ ਗਏ ਅਤੇ ਕਈਆਂ ਦੀਆਂ ਗੱਡੀਆਂ ਨੂੰ ਇੰਪਾਊਂਡ ਵੀ ਕੀਤਾ ਗਿਆ। ਉਧਰ ਪੁਲਿਸ ਦੀ ਇਸ ਕਾਰਵਾਈ ਨੂੰ ਸ਼ਹਿਰ ਵਾਸੀਆਂ ਨੇ ਸ਼ਲਾਘਾਯੋਗ ਦੱਸਿਆ।
ਅਸੀਂ ਜੀ ਬਲੈਕ ਫਿਲਮਿੰਗ ਵਾਲੇ ਦੋ ਗੱਡੀਆਂ ਚਲਾਨ ਕੀਤੇ ਤੇ ਪੰਜ ਮੋਟਰਸਾਈਕਲ ਜਿਹੜੇ ਨੇ ਬੁਲਟ ਇੰਪਾਊਂਡ ਕੀਤੇ ਨੇ। ਜਿਹੜੀ ਸਾਡੀ ਇਹ ਰੂਟੀਨ ਚੈਕਿੰਗ ਹੀ ਹੈ ਜੀ। ਸਾਡੇ ਐਸਐਸਪੀ ਸਾਹਿਬ ਵੱਲੋਂ ਜਿਹੜੇ ਖਾਸ ਹਦਾਇਤਾਂ ਦਿੱਤੀਆਂ ਗਈਆਂ ਵੀ ਤੇ ਵਿਦਆਊਟ ਨੰਬਰ ਮੋਟਰਸਾਈਕਲ ਜਾਂ ਬੁਲਟ ਮੋਟਰਸਾਈਕਲ ਜਿਹੜੇ ਪਟਾਕਿਆਂ ਵਾਲੇ ਇੰਪਾਊਂਡ ਕਰੋ।
ਤਾਂ ਕੀ ਲੱਗਦਾ, ਕਾਫੀ ਪਰੇਸ਼ਾਨ ਵੀ ਹੁੰਦੇ ਸੀ ਲੋਕ, ਪਟਾਕੇ ਮਾਰ ਕੇ ਚਲੇ ਜਾਂਦੇ ਸੀ?
ਬਿਲਕੁਲ ਪਰੇਸ਼ਾਨੀ ਵਾਲਾ ਗੱਲ ਹੈ ਜੀ, ਬਿਲਕੁਲ। ਕੋਈ ਬਜ਼ੁਰਗ ਜਾਂਦਾ ਹੋਵੇ, ਕੋਈ ਪਟਾਕੇ ਮਾਰਦੇ ਨੇ, ਉਹ ਬਿਲਕੁਲ ਬਿਲਕੁਲ ਅ, ਇੱਕ ਨੌਨਸੈਂਸ ਹੀ ਹੈਗੀ ਹੈ ਤੇ ਵਾਇਲੇਸ਼ਨ ਆਫ the rules ਹੈ। ਅਸੀਂ ਜਿਹੜੇ ਅੱਜ ਪੂਰੀ ਮੁਹਿੰਮ ਚਲਾਈ ਆ, ਦੇਖੋ ਜੀ, ਅੱਜ ਪੰਜ ਛੇ ਮੋਟਰਸਾਈਕਲ ਜਿਹੜੇ ਬਾਉਂਡ ਕੀਤੇ ਨੇ।
ਜਿਵੇਂ ਕਾਲੀ ਜਾਲੀਆਂ ਵਾਲੇ ਵੀ ਕਾਫੀ ਹੈ, ਜਿਹੜੇ ਕ੍ਰਾਈਮ ਵੀ ਵੱਧਦਾ ਇਹਦੇ ਨਾਲ, ਕੀ ਪਤਾ ਕੀ ਲੈ ਕੇ ਜਾ ਰਹੇ ਨੇ ਕੁਛ।
ਤਾਂ ਹੀ ਨਾ ਤਾਂ ਹੀ ਨਾਕੇ ਲੱਗਦੇ ਨੇ ਜੀ, ਪ੍ਰੀਵੈਂਟਿਵ ਐਕਸ਼ਨ ਲੈ ਰਹੇ ਹਾਂ ਅਸੀਂ।
ਇਹ ਸਾਡੇ ਸ਼ਹਿਰ ਦੀ ਪੁਲਿਸ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ, ਜਿਹੜੀ ਕਿ ਇਹ ਚੀਜ਼ ਨੂੰ ਰੋਕਦੀ ਹੈ। ਇਹ ਸਮਾਜ ਵਿੱਚ ਇੱਕ ਵਧੀਆ ਮੈਸੇਜ ਦੇ ਰਹੀ ਹੈ ਵੀ ਜਿਹੜਾ ਸ਼ਰਾਰਤੀ ਅਨਸਰਾਂ ਨੂੰ ਰੋਕਿਆ ਜਾ ਰਿਹਾ। ਇਹ ਬੱਚਿਆਂ ਦੇ ਮਾਪੇ ਨੂੰ ਵੀ ਦੇਖਣਾ ਚਾਹੀਦਾ ਵੀ ਜਿਹੜੇ ਬੱਚੇ ਬੁਲਟ ਦੇ ਪਟਾਕੇ ਪਾ ਰਹੇ ਨੇ, ਕੱਲ੍ਹ ਤੁਹਾਡਾ ਹੀ ਨਾਮ ਖਰਾਬ ਕਰ ਰਹੇ ਨੇ ਸ਼ਹਿਰ ਵਿੱਚ। ਇਹ ਹੁੱਲੜਬਾਜ਼ੀ ਹੈ ਜੀ, ਇਹ ਹੋਰ ਕੁਝ ਨਹੀਂ ਹੈ। ਸਿਰਫ ਹੁੱਲੜਬਾਜ਼ੀ ਕਰਕੇ ਹੀ ਬੱਚੇ ਇੱਕ ਦੂਜੇ ਨੂੰ ਦੇਖ ਕੇ ਅੱਗੇ ਵਧੀ ਜਾ ਰਹੇ ਨੇ। ਇਹ ਪੁਲਿਸ ਦਾ ਬਹੁਤ ਵਧੀਆ ਕੰਮ ਹੈ, ਜੇ ਇਹਨਾਂ ਨੂੰ ਰੋਕਣਗੇ ਤਾਂ ਹੀ ਅੱਗੇ ਜਾ ਕੇ ਰੁਕਣਗੇ, ਨਹੀਂ ਇਹ ਹੋਰ ਵੱਧਦਾ ਜਾ ਰਿਹਾ ਸੀਗਾ।
ਤੇ ਮਾਪਿਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਬੱਚਿਆਂ ਨੂੰ ਅਵੇਅਰ ਕਰਦੇ, ਜਿੱਥੇ ਪੁਲਿਸ ਤਾਂ ਆਪਣੇ ਵੱਲੋਂ ਪਹਿਲ ਕਰਦੀ ਆ, ਟ੍ਰੈਫਿਕ ਪੁਲਿਸ ਵੀ ਕਰਦੀ ਆ, ਦੂਜੀ ਪੁਲਿਸ ਵੀ ਕਰਦੀ ਆ, ਤੇ ਪੇਰੈਂਟਸ ਦਾ ਵੀ ਫਰਜ਼ ਬਣਦਾ ਹੈ।
ਬਿਲਕੁਲ, ਜੇ ਪੇਰੈਂਟਸ ਨਹੀਂ ਰੋਕਦੇ ਤਾਂ ਹੀ ਪੁਲਿਸ ਨੂੰ ਇਹ ਕੰਮ ਕਰਨਾ ਪੈ ਰਿਹਾ ਜੀ। ਜੇ ਪੇਰੈਂਟਸ ਹੀ ਰੋਕ ਰਹੇ ਹੁੰਦੇ ਬੱਚਿਆਂ ਨੂੰ ਤਾਂ ਫਿਰ ਪੁਲਿਸ ਨੂੰ ਇਹ ਕੰਮ ਕਰਨ ਦੀ ਲੋੜ ਹੀ ਨਹੀਂ ਸੀਗੀ।
ਪਿਛਲੇ ਕੁਝ ਦਿਨਾਂ ਤੋਂ ਸ਼੍ਰੀ ਮੁਕਤਸਰ ਸਾਹਿਬ 'ਚ ਲਗਾਤਾਰ ਟੈਲੀਕਾਮ ਟਾਵਰਾਂ 'ਚ ਸਮਾਨ ਚੋਰੀ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਅੱਜ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਹੱਥ ਵੱਡੀ ਸਫਲਤਾ ਹਾਸਲ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਡਾਕਟਰ ਅਖਿਲ ਚੌਧਰੀ ਨੇ ਦੱਸਿਆ ਹੈ ਕਿ ਜ਼ਿਲ੍ਹਾ ਪੁਲਿਸ ਨੇ ਟੈਲੀਕਾਮ ਟਾਵਰ 'ਚ ਬੁਨਿਆਦੀ ਢਾਂਚੇ ਦੀਆਂ ਸੰਗਠਿਤ ਚੋਰੀਆਂ 'ਚ ਸ਼ਾਮਲ ਇੱਕ ਗਰੋਹ ਨੂੰ ਸਫਲਤਾਪੂਰਵਕ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ, ਜੋ ਖਾਸ ਤੌਰ ਤੇ ਪੂਰੇ ਖੇਤਰ 'ਚ ਬੇਸ ਬੈਂਡ ਯੂਨਿਟ ਅਤੇ ਸੰਬੰਧਿਤ ਹਿੱਸਿਆਂ ਨੂੰ ਚੋਰੀ ਕਰਦੇ ਸਨ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਪੁੱਛਗਿੱਛ ਤੋਂ ਪਤਾ ਲੱਗਾ ਹੈ ਕਿ ਕਾਬੂ ਕੀਤੇ ਪਵਨਦੀਪ ਸਿੰਘ, ਜਿਸ ਦਾ ਪਹਿਲਾਂ ਹੀ ਇੱਕ ਟੈਲੀਕਾਮ ਠੇਕੇਦਾਰ ਨਾਲ ਤਜਰਬਾ ਸੀ, ਆਪਣੇ ਭਰਾ ਅਵਲਜੀਤ ਸਿੰਘ ਨਾਲ ਮਿਲ ਕੇ ਟਾਵਰ ਸਾਈਟਾਂ ਨੂੰ ਨਿਸ਼ਾਨਾ ਬਣਾਉਣ ਲਈ ਤਕਨੀਕੀ ਗਿਆਨ ਦੀ ਵਰਤੋਂ ਕਰਕੇ ਟਾਵਰਾਂ 'ਚੋਂ ਸਮਾਨ ਚੋਰੀ ਕਰਦਾ ਸੀ, ਜਿਸ ਨੂੰ ਅੱਗੇ ਕਈ ਰਿਟੇਲਰਾਂ ਨੂੰ ਵੇਚ ਦਿੱਤਾ ਜਾਂਦਾ ਸੀ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਕਈ ਹੋਰ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਨੇ।
ਟੀਮ ਮੁਕਤਸਰ ਪੁਲਿਸ ਵੱਲੋਂ ਪਿਛਲੇ ਕੁਝ ਟਾਈਮ ਤੋਂ ਜੋ ਟੈਲੀਕਾਮ ਕੰਪਨੀ ਦੇ ਟਾਵਰਸ ਤੇ ਇੱਕ ਕ੍ਰੋਨਿਕ ਚੋਰੀਆਂ ਦੀ ਇਨਪੁਟਸ ਜੋ ਆ ਰਹੀਆਂ ਸੀਗੀਆਂ, ਤੇ ਉਸ 'ਚ ਸਾਰਾ ਪੈਟਰਨ ਸਟੱਡੀ ਕਰਕੇ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਤੋਂ ਕੰਸਰਨ ਪੁਲਿਸ ਸਟੇਸ਼ਨ ਤੇ ਸੀਆਈਏ ਟੀਮ ਨੇ, led by D S P D and S P D, ਇਸ 'ਚ ਚਾਰ ਹਫ਼ਤੇ ਦੀ ਲਗਾਤਾਰ ਇੱਕ ਪ੍ਰੋਫੈਸ਼ਨਲ ਤਰੀਕੇ ਦੇ ਮੈਟਰ ਨੂੰ ਫੋਲੋ ਅਪ ਕੀਤਾ ਗਿਆ ਤੇ ਇਸ ਤੇ ਕ੍ਰੈਕਡਾਊਨ ਕਰਕੇ ਇਹ ਜੋ ਟੈਲੀਕਾਮ ਥੈਫਟ ਗੈਂਗ ਹੈ, ਇਸ ਨੂੰ ਕ੍ਰੈਕ ਕੀਤਾ ਗਿਆ ਹੈ। ਤੋ ਇਸ ਤੇ ਹਾਲੇ ਤੱਕ ਜੋ ਗ੍ਰਿਫਤਾਰੀਆਂ ਹੋਈਆਂ ਹੈਗੀ, ਉਹਨਾਂ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਕਿ ਇੱਕ ਕੋਈ ਐਕਸ EMPLOYEE ਸੀਗਾ ਜੋ ਟੈਲੀਕਾਮ ਕੰਪਨੀ ਦੇ ਪਹਿਲਾਂ ਵੀ ਕੰਮ ਕਰਦਾ ਰਿਹਾ ਕੰਟਰੈਕਟਰ ਦੇ ਨਾਲ, ਤੋ ਉਸ ਨੂੰ ਸਾਰੀ ਜਿੱਥੇ ਵੀ ਟਾਵਰਸ ਤੇ ਕੀ ਇਕਵਿਪਮੈਂਟ ਲੱਗਿਆ ਹੈਗਾ, ਕੀ ਉੱਥੇ ਲੋਕੇਸ਼ਨਸ ਹੈਗੀ, ਕਿੱਥੇ ਸਿਕਿਉਰਿਟੀ ਗੈਪਸ ਹੈਗੇ, ਕਿੱਥੇ ਵਲਨਰੇਬਿਲਿਟੀ ਹੈਗੀ ਹੈ, ਉੱਥੇ ਉਸ ਚੀਜ਼ ਦਾ ਇਸਤੇਮਾਲ ਕਰਕੇ ਉਹ ਗੈਂਗ ਸਾਰਾ ਆਪਰੇਟ ਕਰ ਰਿਹਾ ਸੀਗਾ। ਤੋ ਪਿਛਲੇ ਇੱਕ ਮਹੀਨੇ ਤੇ ਇਹਨਾਂ ਨੇ ਲਗਭਗ ਦੋ ਤੋਂ ਢਾਈ ਕਰੋੜ ਦੇ ਵਿੱਚ ਦੀ ਇਕਵਿਪਮੈਂਟਸ ਦੀ ਅਸੈਸਮੈਂਟ ਹੈਗੀ ਹੈ, ਜੋ ਇੱਕ ਪੂਰੇ ਗੈਂਗ ਨੇ ਇੱਥੇ ਏਰੀਆ 'ਚ ਚੋਰੀਆਂ ਕੀਤੀਆਂ। ਕੁਝ ਚੋਰੀਆਂ ਇਹਨਾਂ ਨੇ ਐਡਜੋਇਨਿੰਗ ਡਿਸਟ੍ਰਿਕਟਸ ਤੇ ਵੀ ਕੀਤੀ, ਕੋਈ ਫਾਜ਼ਿਲਕਾ ਦਾ ਏਰੀਆ 'ਚ ਕੁਝ ਇਨਸੀਡੈਂਟ ਹੈ, ਕੁਝ ਬਠਿੰਡੇ ਦੇ ਇਨਸੀਡੈਂਟ ਹੈਗੇ। ਡਿਸਟ੍ਰਿਕਟ ਮੁਕਤਸਰ ਦੇ ਪਿਛਲੇ ਚਾਰ ਹਫ਼ਤੇ ਦੇ ਇਨਸੀਡੈਂਟ ਤੇ ਹੁਣ ਇਹ ਕੇਸ ਕ੍ਰੈਕ ਹੋ ਗਏ ਹੈਗੇ।
ਪਠਾਨਕੋਟ ਦੇ ਨੇੜਲੇ ਪਿੰਡ ਨਾਰੰਗਪੁਰ ਵਿਖੇ ਛੁੱਟੀ ਤੇ ਆਏ ਫੌਜੀ ਜਵਾਨ ਕੁਲਵਿੰਦਰ ਸਿੰਘ ਤੇ ਛੇ ਤੋਂ ਸੱਤ ਲੋਕਾਂ ਵੱਲੋਂ ਜਾਨਲੇਵਾ ਹਮਲਾ ਕਰਕੇ ਉਹਨਾਂ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਪਠਾਨਕੋਟ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਹਮਲਾ ਕਰਨ ਵਾਲੇ ਪਿੰਡ ਦੇ ਹੀ ਦੱਸੇ ਜਾ ਰਹੇ ਨੇ, ਪਰ ਹਾਲੇ ਤੱਕ ਇਹ ਪਤਾ ਨਹੀਂ ਚੱਲ ਸਕਿਆ ਕਿ ਉਹਨਾਂ ਵੱਲੋਂ ਹਮਲਾ ਕਿਸ ਗੱਲ ਨੂੰ ਲੈ ਕੇ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕੁਲਵਿੰਦਰ ਸਿੰਘ ਦੇ ਪਿਤਾ ਭਗਵਾਨ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੇ ਆਪਣੇ ਬੇਟੇ ਨੂੰ ਮਸਾਂ ਬਚਾਇਆ ਹੈ, ਜੋ ਤੇਜ਼ਧਾਰ ਹਥਿਆਰਾਂ ਨਾਲ ਕਈ ਵਾਰ ਕਰ ਰਹੇ ਸਨ। ਉਹਨਾਂ ਆਖਿਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਸਰ, ਮਤਲਬ ਮੈਂ ਫਾਰਮ 'ਚ ਕੰਮ ਕਰ ਰਿਹਾ ਤੇ ਮੈਨੂੰ ਕਿਸੇ ਬੰਦੇ ਨੇ ਆ ਕੇ ਸੱਜਣ ਨੇ ਦੱਸਿਆ ਵੀ ਉੱਥੇ ਤੁਹਾਡੇ ਮੁੰਡੇ ਨੂੰ ਉਹਨਾਂ ਛੇ ਸੱਤ ਜਣੇ ਘੇਰ ਕੇ ਮਾਰਨ ਡੇ ਆ। ਤੇ ਮੈਂ ਫਿਰ ਫਾਰਮ ਤੋਂ ਸਕੂਟਰੀ ਤੇ ਲੈ ਕੇ ਜਾਂਦਾ, ਜਦੋਂ ਮੈਂ ਉੱਥੇ ਪੁੱਛਦਾ ਤੇ ਛੇ ਸੱਤ ਜਣੇ ਅੱਗੇ ਉਹਨੂੰ ਕੁੱਟ ਰਹੇ ਹੁੰਦੇ ਆ। ਤੇ ਇਹਨਾਂ ਕੋਲ ਮਤਲਬ ਕਿ ਦਾਤਰ ਸੀ, ਕਿਰਪਾਨ ਸੀ, ਰਾੜ ਸੀ ਤੇ ਇਹ ਮਾਰ ਰਹੇ ਸੀ। ਅਸੀਂ ਛਡਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਛੱਡਦੇ, ਜ਼ਿਆਦਾ ਜਣੇ ਸੀ। ਫਿਰ ਉਸ ਤੋਂ ਬਾਅਦ ਇਹ ਮੁੰਡੇ ਦੀ ਇਹਨਾਂ ਚੈਨ ਪਾਈ ਦੀ, ਚੈਨ ਖੋਹ ਇਹਨਾਂ ਚੈਨ ਖੋਹ ਲਈ, ਉਹਦੇ ਕੋਲ ਪਰਸ ਖੋਹ ਲਿਆ ਉਹਦਾ। ਫਿਰ ਉਹਦਾ ਮੋਬਾਈਲ ਇਹਨਾਂ ਕੋਲ ਹੈਗਾ, ਮੋਬਾਈਲ ਖੋਹ ਲਿਆ ਦਾ ਇਹਨਾਂ।
ਪਰਸ ਵਿੱਚ ਕਿੰਨੇ ਕੁ ਪੈਸੇ ਸੀ?
ਪਰਸ ਦੇ ਵਿੱਚ ਪੰਜਾਹ ਹਜ਼ਾਰ ਰੁਪਇਆ ਸੀਗਾ ਮੁੰਡੇ ਕੋਲ ਜੀ।
ਕਿੱਥੇ ਕਿੱਥੇ ਲੱਗੀ ਹੈ?
ਕਾਰਡ ਉਹਦੇ ਜਿਹੜੇ ਆਰਮੀ ਉਰਮੀ ਦੇ ਕਾਰਡ ਆ, ਉਹ ਵੀ ਪਰਸ ਦੇ ਵਿੱਚ ਹੈਗੇ ਆ।
ਕਿੱਥੇ ਕਿੱਥੇ ਲੱਗੀ ਮੁੰਡੇ ਨੂੰ?
ਮੁੰਡੇ ਦਾ ਨੱਕ ਡੱਕ ਨੱਕ ਦੀ ਹੱਡੀ ਫ੍ਰੈਕਚਰ ਹੈਗੀ ਆ, ਅੱਖ 'ਚ ਲੱਗੀ ਦੀ ਆ, ਉਹਦੇ ਸਿ- ਦਿਮਾਗ 'ਚ ਇਹਨਾਂ ਨਾਲ ਸਿਰ 'ਚ ਮਾਰੀ ਦੀਆਂ ਸੱਟਾਂ। ਉਹ ਅਸੀਂ ਸੀਟੀ ਸਕੈਨ ਕਰਾਇਆ ਗਾ, ਗੋਡਾ ਫ੍ਰੈਕਚਰ ਹੈਗਾ ਮੁੰਡੇ ਦਾ।
ਪਤਾ ਚੱਲਿਆ ਕਿ ਦੂਜਿਆਂ ਦੇ ਵੀ ਲੱਗੀਆਂ ਲੜਾਈ ਦੇ ਵਿੱਚ।
ਉਹਨਾਂ ਦੇ ਉਹਨਾਂ ਦੀ ਸਾਡੇ ਕੋਲ ਵੀ- ਬਕਾਇਦਾ ਵੀ ਇਹਨਾਂ ਦੀ ਸਾਰੀ, ਜਦੋਂ ਉਹਨਾਂ ਬੁਲਟ ਤੇ ਮੁੰਡਾ ਆ ਰਿਹਾ ਆ, ਮੁੰਡੇ ਮੁੰਡੇ ਨੂੰ ਡੱਕਿਆ ਆ ਇਹਨਾਂ ਨੇ, ਔਰ ਜਦੋਂ ਇਹ ਮਾਰਨ ਪਏ ਆ, ਸਾਡੇ ਕੋਲ ਸਾਰੀਆਂ ਵੀਡੀਓ ਆ, ਸਾਡੇ ਕੈਮਰੇ 'ਚ ਸਾਰਾ ਕੁਝ ਉਹਨਾਂ ਦਾ ਔਨ ਰਿਕਾਰਡ ਹੈਗਾ ਕਿ ਜਦੋਂ ਉਹ ਮਾਰ ਕੇ ਜਾ ਰਹੇ ਆ, ਉਹਦੀਆਂ ਵੀਡੀਓ ਵੀ ਹੈਗੀਆਂ ਕਿ ਬਿਲਕੁਲ ਉੱਥੋਂ ਠੀਕ ਠਾਕ ਨਿਕਲੇ, ਕਿਸੇ ਦੇ ਘਰੇਟ ਤੱਕ ਨਹੀਂ ਲੱਗੀ ਹੋਈ। ਸਾਰੇ ਆਪਣੇ ਮੋਟਰਸਾਈਕਲਾਂ 'ਤੇ ਠੀਕ ਠਾਕ ਜਾ ਰਹੇ ਆ, ਕਿਸੇ ਦੇ ਕੋਈ ਸੱਟ ਨਹੀਂ ਲੱਗੀ ਹੋਈ। ਇਹ ਸਿਰਫ ਉਹਨਾਂ ਨੇ ਇੱਕ ਆਪਣਾ ਮਤਲਬ ਕਿ ਮਾਰ ਕੇ ਬਚਣ ਦਾ ਇੱਕ ਕਰ ਲਿਆ ਕਿ ਅਸੀਂ ਮੈਡੀਕਲ, ਉਹਨਾਂ ਨੇ ਕੋਈ ਚੀਰਾ ਚੂਰਾ ਲਾ ਕੇ ਜੀ ਮੈਡੀਕਲ ਕਰਵਾ ਲਿਆ।
ਉਹ ਪਿੰਡ ਦੇ ਮੁੰਡੇ ਆ, ਚਾਰ ਪੰਜ ਜਣੇ ਇੱਕ ਬੰਦੇ ਨੂੰ ਪੈ ਗਏ ਜੀ।
ਕੀ ਹਥਿਆਰ ਵਗੈਰਾ ਕੀ ਸੀ ਉਹਨਾਂ ਕੋਲ?
ਹਥਿਆਰ ਉਹਨਾਂ ਫੜੇ, ਹਾਕੀਆਂ, ਕਿਰਪਾਨਾਂ, ਕੋਈ ਸਾਰਿਆਂ ਬੜਾ ਕੁਝ ਕੋਈ ਬੜਾ।
ਉਹਨਾਂ ਦੇ ਕਿੱਥੇ ਕਿੱਥੇ ਲੱਗੀਆਂ?
ਉਹਦੇ ਇਹਦੇ ਮੁੰਡੇ ਦੇ ਸਿਰ 'ਚ ਸੱਟ ਲੱਗੀ ਹੈ, ਗੋਡੇ 'ਤੇ ਸੱਟ ਲੱਗੀ ਦੀ ਹੈ ਤੇ ਇਹ- ਇਹਦੇ ਲੱਗੇ ਮੂੰਹ ਤੇ ਲੱਗੀ।
ਤੁਸੀਂ ਮੌਕੇ ਤੇ ਸੀ, ਬਚਾਅ ਵਗੈਰਾ ਨਹੀਂ ਕੀਤਾ ਕੋਈ ਉਹਦਾ?
ਮੈਂ ਜਿਹੜੇ ਆਇਆ ਤੇ ਉਹਲੇ ਲੜੇ ਕਦੇ ਮੈਂ ਉਹਦੇ ਮੈਂ ਬਾਕੀ ਮੁੰਡੇ ਲੱਗੇ ਸੀ ਛਡਾਣੇ ਵਾਲੇ, ਮੇਰੇ ਸਟੈਂਡਿੰਗ ਹੋਈ ਜੀ, ਮੈਂ ਵਿੱਚ ਨਹੀਂ ਪਿਆ ਪਤਾ।
MeraSheharMeriKhabar ਦੇ ਇਸ ਬੁਲੇਟਿਨ ਦੇ ਅੱਜ ਦੇ ਸਫ਼ਰ ਨੂੰ ਇੱਥੇ ਹੀ ਵਿਰਾਮ ਦਿੰਦੇ ਹਾਂ। ਕੱਲ ਫਿਰ ਅਸੀਂ ਤੁਹਾਡੇ ਲਈ ਤੁਹਾਡੇ ਹੀ ਸ਼ਹਿਰ ਦੀਆਂ ਚੋਣਵੀਆਂ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਤਾਜ਼ਾ ਤੇ ਰੋਚਕ ਖਬਰਾਂ ਦੇ ਲਈ ਤੁਸੀਂ ਸਾਡੇ YouTube, Facebook ਤੇ Instagram channel ਨੂੰ Subscribe, Follow ਤੇ ਲਾਈਕ ਕਰ ਸਕਦੇ ਹੋ। ਸਾਨੂੰ ਤੁਹਾਡੇ ਸੁਝਾਅ ਦਾ ਹਮੇਸ਼ਾ ਇੰਤਜ਼ਾਰ ਰਹਿੰਦਾ ਹੈ। ਤੁਸੀਂ ਸਾਨੂੰ ਆਪਣੇ ਸੁਝਾਅ ਤੇ ਵਿਚਾਰ ਜਿਹੜਾ ਨੇ ਸਾਡੀ email I D W W W dot field Hamdard T V at the rate Gmail dot com ਤੇ ਵੀ ਦੇ ਸਕਦੇ ਹੋ। ਇਸ ਤੋਂ ਇਲਾਵਾ ਤਾਜ਼ਾ ਖਬਰਾਂ ਲਈ ਸਾਡੀ WEBSITE W W W dot Hamdard Media Group dot ਤੇ ਵੀ ਤੁਸੀਂ ਸਾਡੀਆਂ ਖਬਰਾਂ ਦੇਖ ਸਕਦੇ ਹੋ। ਕੱਲ ਫਿਰ ਤੁਹਾਡੇ ਇਲਾਕੇ ਦੀਆਂ ਸੱਜਰੀਆਂ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।